ਤਰੈ। ਇਹ ਸਾਗਰ ਸੋਈ ਤਰੈ। ਜੋ ਹਰ ਗੁਣ ਗਾਏ, ਜੋ ਹਰ ਗੁਣ ਗਾਏ, ਜੋ ਹਰ ਗੁਣ ਗਾਏ, ਇਹ ਸਾਗਰ
ਸੋਈ ਤਰੈ।
ਇਹ ਸਾਗਰ ਸੋਈ ਤਰੈ। ਜੋ ਹਰ ਗੁਣ ਗਾਏ, ਹਰ ਗੁਣ ਗਾਏ, ਜੋ ਹਰ ਗੁਣ ਗਾਏ, ਇਹ ਸਾਗਰ ਸੋਈ ਤਰੈ। ਇਹ ਸਾਗਰ ਸੋਈ ਤਰੈ। ਸਾਧ ਸੰਗਤ ਕੈ ਸੰਗ ਵਸੈ ਬੜ ਭਾਗੀ ਪਾਏ। ਸਾਧ ਸੰਗਤ ਕੈ ਸੰਗ ਵਸੈ ਬੜ ਭਾਗੀ ਪਾਏ। ਜੋ ਹਰ ਗੁਣ ਗਾਏ, ਹਰ ਗੁਣ ਗਾਏ, ਜੋ ਹਰ ਗੁਣ ਗਾਏ,
ਇਹ ਸਾਗਰ ਸੋਈ ਤਰੈ।
ਇਹ ਸਾਗਰ ਸੋਈ ਤਰੈ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ
ਆਖੀ।
ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਪ੍ਰਗਟ ਭਈ ਸਭ ਲੋ ਮੈਂ ਸੇਵਕ ਕੀ ਰਾਖੀ। ਜੋ ਹਰ ਗੁਣ ਹਰ ਗੁਣ ਗਾਏ, ਜੋ ਹਰ ਗੁਣ ਗਾਏ। ਇਹ ਸਾਗਰ ਸੋਈ ਤਰੈ, ਇਹ ਸਾਗਰ ਸੋਈ ਤਰੈ। ਅਗਨ ਸਾਗਰ ਤੇ ਕਾਢਿਆ, ਪ੍ਰਭ ਜਲਣ ਬੁਝਾਈ। ਅਗਨ ਸਾਗਰ ਤੇ ਕਾਢਿਆ, ਪ੍ਰਭ ਜਲਣ ਬੁਝਾਈ। ਅੰਮ੍ਰਿਤ ਨਾਮ ਜਲ ਸੰਚਿਆ, ਗੁਰ ਭਏ ਸਹਾਈ। ਜੋ ਹਰ ਗੁਣ ਗਾਏ, ਹਰ ਗੁਣ ਗਾਏ, ਜੋ ਹਰ ਗੁਣ ਗਾਏ। ਇਹ ਸਾਗਰ ਸੋਈ ਤਰੈ, ਇਹ ਸਾਗਰ ਸੋਈ ਤਰੈ। ਜਨਮ ਮਰਨ ਦੁਖ ਕਾਟਿਆ, ਸੁਖ ਕਾ ਥਾਨ ਪਾਇਆ। ਜਨਮ ਮਰਨ ਦੁਖ ਕਾਟਿਆ, ਸੁਖ ਕਾ ਥਾਨ ਪਾਇਆ। ਕਾਟੀ ਸਿਲਕ ਭ੍ਰਮ ਮੋਹ ਕੀ, ਆਪਣੇ ਪ੍ਰਭ ਪਾਇਆ। ਜੋ ਹਰ ਗਾਏ, ਹਰ ਗੁਣ ਗਾਏ, ਜੋ ਹਰ ਗੁਣ ਗਾਏ।
ਏ ਸਾਗਰ ਸੋਈ ਤਰੈ, ਏ ਸਾਗਰ ਸੋਈ ਤਰੈ।
ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੁਖ ਨਾਨਕ ਪਾਏ, ਸੰਗ ਸੰਤਨ ਸਾਥ। ਸਰਬ ਸੁਖ ਨਾਨਕ ਪਾਏ, ਸੰਗ ਸੰਤਨ ਸਾਥ। ਜੋ ਹਰ ਗੁਣ ਗਾਏ, ਹਰ ਗੁਣ ਗਾਏ, ਜੋ ਹਰ ਗੁਣ ਗਾਏ।
ਏ ਸਾਗਰ ਸੋਈ ਤਰੈ, ਏ ਸਾਗਰ ਸੋਈ ਤਰੈ।
ਸਾਧ ਸੰਗਤ ਕੈ ਸੰਗ ਵਸੈ ਵਡ ਭਾਗੀ ਪਾਏ। ਸਾਧ ਸੰਗਤ ਕੈ ਸੰਗ ਵਸੈ ਵਡ ਭਾਗੀ ਪਾਏ। ਜੋ ਹਰ ਗੁਣ ਗਾਏ, ਹਰ ਗੁਣ ਗਾਏ, ਜੋ ਹਰ ਗੁਣ ਗਾਏ।
ਏ ਸਾਗਰ ਸੋਈ ਤਰੈ, ਏ ਸਾਗਰ ਸੋਈ ਤਰੈ, ਸੋਈ ਤਰੈ,
ਸੋਈ ਤਰੈ, ਵਾਹਿਗੁਰੂ। ਹਰ ਜੁਗ ਜੁਗ ਭਾਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ ਹਰਨਾਖਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪਿੱਠ ਦੇ, ਨਾਮਦੇਵ ਮੋਕ ਲਾਇਆ ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਏ ਛਡਾਇਆ ਜਨ ਨਾਨਕ ਐਸਾ ਹਰ ਸੇਵਿਆ।
ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਭਇਆ ਜਾਂ ਸੁਖ ਧਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਕਰੀ ਨ ਹੋਈ। ਬਲਿਹਾਰੀ ਕੁਰਤ ਵਸਿਆ, ਤੇਰਾ ਅੰਤ ਨ ਜਾਇ ਲਖਿਆ ਰਹਾਉ। ਜਾਤ ਮਹਿ ਜੋ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸੇ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ।
ਸੋ ਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਜਿਤ ਬੈ ਸਰਬ ਸਮਾਲ ਵਜ ਤੇਰੇ ਨਾਂ ਦੇ
ਅਨੇਕ ਅਸੰਖਾ।
ਕਿਤ ਤੇਰੇ ਵਾਵਣ ਹਾਰ,
ਕਿਤ ਤੇਰੇ ਰਾਗ ਪਰੀ ਸੋ ਕਹੀਐ। ਕਿਤ ਤੇਰੇ
ਗਾਵਣ ਹਾਰ, ਗਾਵਣ ਤੁਧਨੋ ਪਵਨ ਪਾਣੀ
ਵੈਸੰਤਰ।
ਗਾਵੇ ਰਾਜਾ ਧਰਮ ਦੁਆਰ, ਗਾਵਣ ਤੁਧਨੋ ਚਿਤ
ਗੁਪਤ ਲਿਖ ਜਾਣਨ।
ਲਿਖ ਲਿਖ ਧਰਮ ਵਿਚਾਰ, ਗਾਵਣ ਤੁਧਨੋ
ਈਸ਼ਰ ਬ੍ਰਹਮਾ ਦੇਵੀ।
ਸੋਹਣ ਤੇਰੇ ਸਦਾ ਸਵਾਰ, ਗਾਵਣ ਤੁਧਨੋ ਇੰਦਰ ਇੰਦਰਾਸਣ ਬੈਠੇ। ਦੇਵਤਿਆਂ ਦਰ ਨਾਲ, ਗਾਵਣ ਤੁਧਨੋ ਸਿੱਧ ਸਮਾਧੀ ਅੰਦਰ। ਗਾਵਣ ਤੁਧਨੋ ਸਾਧ ਵਿਚਾਰ, ਗਾਵਣ ਤੁਧਨੋ ਜਤੇ ਸਤੀ ਸੰਤੋਖੀ। ਗਾਵਣ ਤੁਧਨੋ ਵੀਰ ਕਰਾਰ, ਗਾਵਣ ਤੁਧਨੋ ਪੰਡਤ ਪੜ ਨਰ ਜੁਗ ਜੁਗ ਵੇਦਾ ਨਾਲ, ਗਾਵਣ ਤੁਧਨੋ ਮੋਹਣੀਆਂ ਮਨ ਮੋਹਨ।
ਕੇਸਰ। ਸੁਰਗ ਮਛ ਪਿਆਲ, ਗਾਵਣ ਤੁਧਨੋ ਰਤਨ ਉਪਾਏ ਤੇਰੇ। 68 ਤੀਰਥ ਨਾਲ, ਗਾਵਣ ਤੁਧਨੋ ਜੋਧ ਮਹਾਬਲ ਸੂਰਾ।
ਗਾਵਣ ਤੁਧਨੋ ਖਾਣੀ ਚਾਰ, ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰਖ ਤੇਰੇ ਧਾਰ, ਸੇਈ ਤੁਧਨੋ ਗਾਵਣ
ਜੋ ਤੁਧ ਭਾਵਨ।
ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਣ
ਸੇ ਮੈਂ ਚਿਤ ਨ ਆਵਣ।
ਨਾਨਕ ਕਿਆ ਵਿਚਾਰ। ਸੋਈ ਸੋਈ ਸਦਾ ਸੱਚ। ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਈ
ਨ ਜਾਸੀ।
ਰਚਨਾ ਜਿਨ ਰਚਾਈ ਰੰਗੀ ਰੰਗੀ ਪੰਥੀ ਕਰ ਕਰ ਜਿਨਸੀ। ਮਾਇਆ ਜਿਨ ਉਪਾਈ ਕਰ ਕਰ ਦੇਖੈ
ਕੀਤਾ ਆਪਣਾ।
ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਈ ਸੋ ਪਾਤਸ਼ਾਹ ਸ਼ਾਹ ਪਤ ਸਾਹਿਬ। ਨਾਨਕ ਰਹਿਣ ਰਜ਼ਾਈ ਰਜ਼ਾਈ ਰਜ਼ਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।